ਬੋਤੀ ਪਿਆਰੇ ਪਿਆਰੇ ਸਤਗੁਰ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ ਤਾਂ ਤਾਂ ਸਤਗੁਰੂ ਤੇਰਾ ਹੀ ਆਸਰਾ ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਗੁਰ ਦੀ ਨਵੀਂ ਸਾਖੀ ਸਾਝੀ ਕਰਨ ਲੱਗਿਆਂ ਉਹ ਉਹਦੇpurਦੀ ਹੈ ਉਹਦੇpurਦੀ ਹੈ ਜਦੋਂ ਜਾ ਕੇ ਆਦਿਵਾਸੀਆਂ ਨੂੰ ਤਾਰਿਆ ਸੀਗਾ ਪਸ਼ੂ ਮਿਰਤੀ ਚ ਸੀ ਉਹ ਸਾਰੇ ਲੋਕ ਤੇਤ ਪਸ਼ੂ ਮਾਤੋ ਫੇਰੋ ਬੰਦੇ ਬਣਾਏ ਫੇਰ ਉਹ ਡੇਰੇ ਆਉਣ ਲੱਗੇ ਤੇ ਉਹਨਾਂ ਦੀ ਇਹ ਥੋੜੇ ਨਾਲ ਸਾਖੀ ਸਾਂਝੀ ਕਰਦਿਆਂ ਵੀ ਗੁਰੂ ਪਿਤਾ ਜੀ ਨੇ ਉਦੇ ਪਰ ਜਾ ਕੇ ਕਿੱਡਾ ਵੱਡਾ ਪਰ ਉਪਕਾਰ ਕੀਤਾ ਸੀ ਇਹਦੇ ਨਾਲ ਹੀ ਪਹਿਲਾਂ ਗੁਰੂ ਪਿਤਾ ਜੀ ਦੇ ਅਰਮੋਰ ਬਾਤ ਨੂੰ ਸੁਣਿਓ ਉਹ ਸਾਰਾ ਦੱਸਦੇ ਆ ਵੀ ਆਤਵਾਸੀ ਕੀ ਕਰਦੇ ਸੀ ਕੀ ਕਮਾਉਂਦੇ ਸੀ ਤੇ ਇਹਦੇ ਨਾਲ ਹੀ ਫਿਰ ਕਵਤਾ ਥੋੜੇ ਨਾਲ ਸਾਂਝੀ ਕਰਦੇ ਆਂ ਉਹ ਸੁਣਿਓ ਜੀ ਜਿਨ੍ਹਾਂ ਨੇ ਤੇਰੇ ਮੁਕੀਆਂ ਮਾਰੀਆਂ ਹਨ ਉਹਨਾਂ ਦੇ ਕੁਸ ਹੰਨ ਨਾ ਮਾਰਨ ਲੱਗ ਜੀ ਆਪਣੜੇ ਕਰ ਜਾਏ ਕਿ ਉਹਨਾਂ ਦੇ ਘਰੇ ਜਾ ਪੈਰ ਤਿੰਨਾਂ ਦੇ ਚੁ ਉਹਨਾਂ ਦੇ ਪੈਰ ਚੁੰਮ ਹੱਥ ਜੋ ਵੀ ਤੈਨੂੰ ਤਕਲੀਫ ਤਾਂ ਨਹੀਂ ਹੋਈ ਸੋਏ ਮੰਨਣ ਵਾਲੇ ਵੀ ਹਨ ਤੁਸੀਂ ਸੋਚੋ ਸ਼ਾਇਦ ਇਦਾਂ ਦੇ ਹੈ ਨਹੀਂ ਪਰ ਨਾ ਮੰਨਣ ਵਾਲੇ ਬਹੁਤੇ ਹਨ ਮੰਨਣ ਵਾਲੇ ਥੋੜੇ ਤੁਹਾਨੂੰ ਇੱਕ ਉਦੇਪੁਰ ਦੀ ਗੱਲ ਬਿਲਕੁਲ ਸੱਚੀ ਗੱਲ ਹੈ ਉદયਪੁਰ ਅਸੀਂ ਵੀ ਕਾਫੀ ਦੇਰ ਰਹੇ ਆਦੀਵਾਸੀ ਏਰੀਆ ਹੈ ਬਿਲਕੁਲ ਲੋਗ ਨਗਨ ਰਹਿੰਦੇ ਸਨ ਔਰ ਮੌਵਾ ਇੱਕ ਬ੍ਰਿਖਸ਼ ਹੈ ਦਰਖਤ ਹੈ ਉਹ ਕਿ ਜਿਹਦੀ ਸ਼ਰਾਬ ਬਣ ਜਾਂਦੀ ਹੈ ਉਹਦੇ ਫੁੱਲ ਹਨ ਉਵਾਲ ਕੇ ਉਹਦੀ ਸ਼ਰਾਬ ਜਿੱਦਾਂ ਇੱਧਰ ਲੋਕ ਖੜਦੇ ਹਨ ਉਹ ਸ਼ਰਾਬ ਨਾਲ ਧੁੱਤ ਰਹਿੰਦੇ ਹਨ ਔਰ ਤੀਰ ਵਗੈਰਾ ਉਹਨਾਂ ਕੋਲੇ ਤਲਵਾਰਾਂ ਤੀਰ ਆਮ ਗੱਲ ਹੈ ਔਰ ਉਥੋਂ ਦੇ ਦੱਸਣ ਦੇ ਮੁਤਾਬਕ ਐਸਪੀ ਸਹਿਵਾਨ 27 ਉਹਨਾਂ ਦੇ ਜੋ ਸੱਜਣ ਜੋ ਵੀ ਅਧਿਕਾਰੀगण ਸਨ ਉਹਨਾਂ ਦੇ ਦੱਸਣ ਮੁਤਾਬਕ ਲਗਭਗ ਰੋਜ਼ ਹੀ ਉੱਥੇ ਕੋਈ ਨਾ ਕੋਈ ਕਤਲ ਹੋਇਆ ਰਹਿੰਦਾ ਸੀ ਸੋ ਉਸ ਏਰੀਏ ਵਿੱਚ ਗਏ ਸਾਦ ਸੰਗਤ ਵੀ ਰਹੀ ਨੌਜਵਾਨ ਸੰਮਤੀ ਹਰਿਆਣਾ ਪੰਜਾਬ ਦੇ ਵੀ ਕੁਝ ਇੱਕ ਲੋਕ ਪਰ ਹਰਿਆਣਾ ਦੇ ਟੋਹਾਣਾ ਸਾਈਡ ਦੇ ਸੇਵਾਦਾਰ ਬਹੁਤ ਜ਼ਿਆਦਾ ਸੋ ਮਾਤਾ ਭੈਣਾਂ ਵੀ ਰਹੀਆਂ ਉਹਨਾਂ ਦੀਆਂ ਝੌਂਪੜੀਆਂ ਬਿਲਕੁਲ ਸੜਕਾਂ ਤੋਂ ਦੂਰ ਉਹਨਾਂ ਚ ਜਾ ਕੇ ਰਹਿਣਾ ਸ਼ੁਰੂ ਕੀਤਾ ਪਹਿਲਾਂ ਉਹਨਾਂ ਨੇ ਗਾਲਾਂ ਦੇਣੀਆਂ ਮਾਰ ਪਟਾਈ ਵੀ ਕਰਨੀ ਇੱਕ ਵਾਰ ਦੀ ਗੱਲ ਇੱਕ ਜਗ੍ਹਾ ਸੈਂਟਰ ਬਣਾ ਲੈਂਦੇ ਕਿਸੇ ਨਗਰ ਅੰਦਰ ਪਿੰਡ ਹੁੰਦਾ ਉਹਦੇ ਅੰਦਰ ਸੈਂਟਰ ਉਹਨਾਂ ਦੇ ਆਸ-ਪਾਸ ਚੌਂਪੜੀ ਸੋ ਉਥੇ ਸੈਂਟਰ ਬਣਿਆ ਹੋਇਆ ਸੀ ਸੇਵਾਦਾਰ ਯਾਨੀ ਉਹਨਾਂ ਲਈ ਆਟਾ ਕਾਲ ਦਹੀਂ ਪਿੱਛੇ ਜੇ ਕਾਲ ਪਿਆ ਸੀ ਉਥੇ ਸਾਰਾ ਸਮਾਨ ਸੀ A to Z ਉਹਨਾਂ ਨੂੰ ਪੜਾਉਣਾ ਵੀ ਕੱਪੜੇ ਪਹਿਨਣੇ ਵੀ ਸਿਖਾਉਣਾ ਨਹਾਉਣਾ ਵੀ ਸਿਕਾਉਣਾ ਕੁਝ ਵੀ ਉਹ ਨਹਾਉਂਦੇ ਵੀ ਨਹੀਂ ਸਨ ਇੱਕ ਬੁੜਾ ਬਜ਼ੁਰਗ ਸਨ ਉਹਨੂੰ ਨਹਾਇਆ ਗਿਆ ਉਹਨੇ ਬੜਾ ਧੰਨਵਾਦ ਕੀਤਾ ਕਹਿੰਦਾ ਜੀ ਮੈਨੂੰ ਜਿੰਨਾ ਖਿਆਲ ਆਉਂਦਾ ਹੈ ਯਾਦ ਹੈ ਤਾਂ ਜਦੋਂ ਮੇਰੀ ਸ਼ਾਦੀ ਹੋਈ ਸੀ ਮੈਨੂੰ ਉਦੋਂ ਨਹਾਇਆ ਗਿਆ ਸੀ ਔਰ 70 ਸਾਲ ਦਾ ਹੋ ਗਿਆ ਕਹਿੰਦਾ ਹੁਣ ਤੁਸੀਂ ਨਹਾਇਆ ਮੈਂ ਕਦੇ ਨਹਾਤਾ ਹੀ ਨਹੀਂ ਕਦੇ ਕੱਪੜੇ ਨਹੀਂ ਪਾਏ ਸੋ ਅੱਜ ਜਾ ਕੇ ਤੁਸੀਂ ਜਾ ਕੇ ਖੁਦ ਦੇਖ ਸਕਦੇ ਹੋ ਉੱਥੇ ਬਿਲਕੁਲ ਪਰਿਵਰਤਨ ਹੈ ਔਰ 6-8 ਮਹੀਨੇ ਚ ਸਿਰਫ 1-2 ਗਤਲ ਹੋਏ ਕਿੱਥੇ ਰੋਜ਼ਾਨਾ ਇੱਕ ਅੱਧਾ ਹੁੰਦਾ ਸੀ ਸੋ ਸੇਵਾਦਾਰ ਪਏ ਹੋਏ ਸਨ ਉਸ ਗੱਲ ਤੇ ਆਉਂਦੇ ਇਹ ਕੋਈ ਸਾਡੀ ਵਡਿਆਈ ਨਹੀਂ ਉਸ ਵਾਹਿਗੁਰੂ ਰਾਮ ਪਰਮਾਤਮਾ ਦੀ ਜਿਨੇ ਇਸ ਰਸਤੇ ਤੇ ਚੱਲਣ ਦੀ ਪ੍ਰੇਰਣਾ ਦਿੱਤੀ ਉਸ ਸਤਿਗੁਰੂ ਮੁਰਸ਼ਿ ਦੇ ਕਾਮਿਲ ਦੀ ਵਡਿਆਈ ਜਿਨੇ ਸਿਖਾਇਆ ਸੋ ਉੱਥੇ ਬੈਠੇ ਸਨ ਰਾਤ ਦਾ ਸਮਾਸੀ ਸਾਰੇ ਡਰ ਕੇ ਕੋਠਿਆਂ ਦੇ ਪਿਆਕਰ ਦੇ ਸਨ ਕਿਉਂਕਿ ਉਹ ਜਦੋਂ ਮਰਜੀ ਲੁੱਟਣ ਆ ਜਾਂਦੇ ਸੀ ਔਰ ਇਦਾਂ ਹੀ ਉਹਨਾਂ ਨਾਲ ਹੋਇਆ ਸੇਵਾਦਾਰਾਂ ਨਾਲ ਆ ਗਏ ਉਹਨਾਂ ਨੇ ਲੁੱਟਿਆ ਤਾਂ ਨਹੀਂ ਸਮਾਨ ਬੜੇ ਤੀਰ ਚਲਾਏ ਬੜੇ ਡੜੇ ਮਾਰੇ ਤੀਰ ਉਤੋਂ ਦੀ ਨੰਗੇ ਉਹ ਕੋਠਿਆਂ ਦੇ ਉੱਪਰ ਨਾਲ ਚਿੱਕ ਕੇ ਪਏ ਰਹੇ ਸੇਵਾਦਾਰ ਅੱਗੋਂ ਬੋਲੇ ਕੁਝ ਨਹੀਂ ਉਹ ਚਲੇ ਗਏ ਤੀਰ ਚਲਾ ਕੇ ਸ਼ਰਾਬ ਦੇ ਨਸ਼ੇ 'ਚ ਧੁੱਤ ਸਨ ਆਦੀਵਾਸੀ ਜਿਨ੍ਹਾਂ ਦੇ ਕੋਲੇ ਰਹਿੰਦੇ ਸਨ ਉਹਨਾਂ ਨੂੰ ਪੁੱਛਿਆ ਵੀ ਕੌਣ ਸਨ ਉਹਨਾਂ ਨੇ ਦੱਸਿਆ ਜੀ ਫੁਲਾਹ ਏਰੀਆ ਦੇ ਆਦੀਵਾਸੀ ਸਨ ਇਹ ਅਗਲੇ ਦਿਨ ਉਹ ਆਦੀਵਾਸੀਆਂ ਨੂੰ ਨਾਲ ਲੈ ਕੇ ਔਰ ਸਮਾਨ ਲੈ ਕੇ ਉਹਨਾਂ ਦੇ ਘਰੇ ਚਲੇ ਗਏ ਕਿਸੇ ਨੂੰ ਕੱਪੜੇ ਦਿੱਤੇ ਕਿਸੇ ਨੂੰ ਆਟਾ ਦਿੱਤਾ ਕਿਸੇ ਨੂੰ ਰੋਟੀ ਦਿੱਤੀ ਔਰ ਉਹ ਲੋਕ ਰੋਣ ਲੱਗ ਜੋ ਪਸ਼ੂਆਂ ਦੇ ਨਿਆਹੀ ਸਨ ਜਿਨ੍ਹਾਂ ਨੂੰ ਪਤਾ ਹੀ ਨਹੀਂ ਸੀ ਆਦਮੀਆਂ ਇਨਸਾਨੀਤ ਹੁੰਦਾ ਕੀ ਹੈ ਉਹਨਾਂ ਨੂੰ ਵੀ ਪੂਰਾ ਅਸਰ ਹੋਇਆ ਉਹ ਕਹਿੰਦੇ ਅਸੀਂ ਤੁਹਾਡੇ ਡਲੇ ਮਾਰੇ ਔਰ ਤੁਸੀਂ ਸਾਨੂੰ ਕੱਪੜੇ ਦੇਣ ਆਏ ਹੋ ਖਾਣ ਪੀਣ ਦਾ ਸਮਾਨ ਦੇਣ ਆਏ ਹੋ ਇਹ ਕਿਵੇਂ ਹੋ ਗਿਆ ਔਰ ਉਹ ਰੋ ਰੋ ਕੇ ਜਦੋਂ ਅਸੀਂ ਉੱਥੇ ਗਏ ਉਹਨਾਂ ਨੇ ਮਾਫੀ ਵੀ ਮੰਗੀ ਔਰ ਇਹ ਕਹਿਆ ਗੁਰੂ ਜੀ ਇਹਨਾਂ ਲੋਕਾਂ ਨੂੰ ਸਾਡੇ ਕੋਲੋਂ ਜਾਣ ਨਾ ਦੇਓ ਸੋ ਮਹਾਪੁਰਸ਼ਾਂ ਦੇ ਬਚਨ ਮੰਨਣ ਤੇ ਪਸੀਨਾ ਤਾਂ ਆਉਂਦਾ ਜਿਹੜਾ ਸਾਰੀ ਰਾਤ ਸੇਵਾਦਾਰਾਂ ਨੂੰ ਆਈ ਗਿਆ ਜਦੋਂ ਬੁਝੇ ਤੀਰ ਉਤੋਂ ਦੀ ਜਾਂਦੇ ਸੀ ਨਾ ਜ਼ਹਿਰ ਦੇ ਭਿਜੇ ਸੋ ਪਸੀਨਾ ਹੀ ਆਈ ਗਿਆ ਵਿਚਾਰੇ ਰਾਮ ਰਾਮ ਹੀ ਕਰੀ ਜਾਂਦੇ ਸੀ ਮਾਲਕ ਆ ਬਚਾਲਾ ਪਤਾ ਨਹੀਂ ਕਦੋਂ ਕੋਈ ਕੰਮ ਤਮਾਮ ਕਰ ਦੂ ਪਰ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਉਹਨਾਂ ਨਾਲ ਇੰਨਾ ਮੈਂ ਇੰਨੀਆਂ ਚਿੱਠੀਆਂ 115 ਪਿੰਡਾਂ ਦੀਆਂ ਲਗਭਗ ਸਾਡੇ ਕੋਲੇ ਸਰਪੰਚਾਂ ਦੀਆਂ ਕਿਉਂਕਿ 8 ਮਹੀਨੇ ਰਹਿ ਕੇ ਫਿਰ ਬਾਅਦ ਚਾਗੇ ਸੇਵਾਦਾਰ बार-बार ਆ ਰਹੀਆਂ ਹਨ ਕਿ ਗੁਰੂ ਜੀ ਸਾਨੂੰ ਸੇਵਾਦਾਰਾਂ ਨੂੰ ਵਾਪਸ ਭੇਜੋ ਸਾਨੂੰ ਹੋਰ ਸੁਧਾਰ ਆ ਜਾਵੇ ਅਜੇ ਵੀ ਸਾਡੇ ਚ ਕਮੀਆਂ ਹਨ ਸਾਡੀਆਂ ਦੂਰ ਕੀਤੀਆਂ ਜਾਣ ਸੋ ਉਹ ਫਰੀਦ ਜੀ ਵਾਲੇ ਬਚਨ ਇਹ ਜੇ ਸਮੇ ਯਾਦ ਆਉਂਦੇ ਹਨ ਜਿੰਨਾ ਮਾਰੀਆਂ ਮੁਕੀਆਂ ਤਿੰਨਾ ਨਾ ਮਾਰੀ ਘਮ ਆਪਣਨੇ ਕਰ ਜਾਏ ਉਹਨਾਂ ਦੇ ਘਰੇ ਗਏ ਪੈਰ ਤਿੰਨਾ ਦੇ ਚ ਔਰ ਰਿਜ਼ਲਟ ਕੀ ਨਿਕਲਿਆ ਉਹ ਪਸ਼ੂਆਂ ਤੋਂ ਅੱਜ ਇਨਸਾਨ ਬਣੇ ਹੋਏ ਹਨ ਸੱਭਿਆ ਇਨਸਾਨ ਜੋ ਕਿਸੇ ਨੂੰ ਮਾਰਦੇ ਨਹੀਂ ਸ਼ਰਾਬ ਪੀਂਦੇ ਨਹੀਂ ਮਾਸ ਖਾਂਦੇ ਨਹੀਂ ਕਦੇ ਜਾ ਕੇ ਖੁਦ ਤੁਸੀਂ ਉਸ ਬਾਰੇ ਦੇਖ ਸਕਦੇ ਹੋ ਔਰ ਉਹ ਤੇ ਪੁੱਛ ਸਕਦੇ ਹੋ ਸੋਏ ਕੋਈ ਆਪ ਦੀ ਵਡਿਆਈ ਨਹੀਂ ਮਹਾਪੁਰਸ਼ਾਂ ਦੇ ਬਚਨਾਂ ਦੀ ਵਡਿਆਈ ਕਿ ਅਗਰ ਕੋਈ ਮੰਨੇ ਤਾਂ ਜਿਦਾਂ ਇੱਕ ਬਜ਼ੁਰਗ ਮਾਤਾ ਸੀ ਉਹ ਕਦੇ 베ਰੇ ਗਈ ਸੁਣਿਆ ਕਰਦੀ ਬੇਪਰਵਾਜੀ ਦੇ ਸਮੇ ਮਸਤਾਨਾਜੀ ਸਮੇ ਜਾਂ ਬੇਪਰਵਾ ਪਰਮਪੀਤਾ ਸ਼ਾਸਤਨਾਮ ਜੀ ਦੇ ਸਮੇ ਕਿ ਅਗਰ ਪਰਮਾਰਥ ਚ ਯਾਨੀ ਕਿਸੇ ਦਾ ਭੁੱਖੇ ਨੂੰ ਖਾਣਾ ਖਵਾਉਣੇ ਹੋ ਪਿਆਸੇ ਨੂੰ ਪਾਣੀ ਤੇ ਅਗਰ ਤੁਸੀਂ ਪੈਸਾ ਲਾਉਣੇ ਹੋ ਜਾਂ ਕਿਸੇ ਦਾ ਇਲਾਜ ਕਰਵਾਉਣੇ ਹੋ ਤਾਂ ਪ੍ਰਮਾਤਮਾ ਅਗਰ ਤੁਹਾਡਾ ਇੱਕ ਲੱਗਦਾ ਹੈ ਤਾਂ ਦੱਸ ਦਿੰਦਾ ਹੈ ਅਗਰ ਐਦਾਂ ਦੇ ਕੰਮਾਂ ਤੇ ਲਾਉਨੇ ਹੋ ਇਹ ਨਹੀਂ ਬੰਦੇ ਨੂੰ ਫੜਾ ਦੇ ਕਿਤੇ 10 ਮਿਲਣਗੇ ਇਹ ਕੋਈ ਗਾਰੰਟੀ ਨਹੀਂ ਹਾਂ ਦੀਨ ਦੁਖੀਆਂ ਦੀ ਸੇਵਾ ਤੇ ਲਾਓ ਪਰਮਾਤਮਾ ਦਿੰਦਾ ਹੈ ਇਹ ਪ੍ਰਚਾਰ ਕੀਤਾ ਜਾਂਦਾ ਸੋ ਬਜ਼ੁਰਗ ਮਾਤਾ ਦੇ ਕੋਲ 1 ਰੁਪਿਆ ਸੀ ਪੁਰਾਣੇ ਸਮੇਂ ਦੀ ਗੱਲ ਉਹਨੇ ਉਹ ਰੁਪਿਆ ਖੁਸ਼ੀ ਚ ਲਾ ਦਿੱਤਾ ਬਚਨ ਸੁਣ ਕੇ ਵੀ ਮੈਂ ਚਾਹ ਪਾਣੀ ਪੀਆ ਮਾਂ ਕਿਸੇ ਗਰੀਬ ਨੂੰ ਦੇਖਿਆ ਉਹਨੂੰ ਖਾਣਾ ਖਿਲਾ ਦਿੱਤਾ ਪੈਸਾ ਲਾ ਦਿੱਤਾ ਹੁਣ ਪੈਸਾ ਤਾਂ ਲਾਵੇ ਠੀਕ ਬਾਪਸ ਪਿੰਡ ਵੀ ਜਾਣਾ ਸੀ ਝੁਰਨ ਲੱਗੀ ਕਿ ਹੁਣ ਗੱਲ ਕਿੱਦਾਂ ਬਣੂ ਕਿਰਾਇਆ ਕਿੱਥੋਂ ਲਾਉਂਗੀ ਮੰਗਿਆ ਕਦੇ ਹੈ ਨਹੀਂ ਹੁਣ ਕੀ ਬਣੂ ਸੋਚਦੀ ਰਹੀ ਔਰ ਵਿਚਾਰੀ ਇੰਨਾ ਸੋਚਦੀ ਰਹੀ ਇੰਨੀ ਟੈਨਸ਼ਨ ਹੋ ਗਈ ਕਿ ਲੂਜ ਮੋਸ਼ਨ ਜਿਹਨੂੰ ਮੁਰੋੜੇ ਕਹਿੰਦੇ ਉਹ ਲੱਗੇ ਰਾਤ ਨੂੰ ਸਾਰੀ ਰਾਤ ਭੱਜੀ ਫਿਰਦੀ ਰਹੀ ਤੜਕੇ ਜੇ ਪੈਰ ਦੀ ਠੋਕਰ ਵੱਜੀ 10 ਰੁਪਏ ਕਰਾਰਾ ਕਰਾਰਾ ਨੋਟ ਪਿਆ ਅਗਲੇ ਦਿਨ ਫਿਰ ਬੇਤਨਵਾਜੀ ਨੇ ਇਦਾਂ ਦੀ ਗੱਲ ਸੁਣਾਈ ਕਿ ਭਾਈ ਇੱਕ ਲਾਵੇ ਕੋਈ ਪਰਮਾਰਤ ਤੇ 10 ਮਿਲਦੇ ਆ ਉਪਜੁਰਗ ਮਾਤਾ ਕਹਿੰਦੀ ਮੇਰੀ ਵੀ ਸੁਣੋ ਕਹਿੰਦੇ ਜੀ ਦੱਸੋ ਕਹਿੰਦੇ ਬਾਬਾ ਇੱਕ ਦੇ 10 ਮਿਲਦੇ ਆ ਪਰ ਮਿਲਦੇ ਮਰੋੜੇ ਲਾ ਕੇ ਸੋ ਕਹਿਣ ਦਾ ਪਾਪ ਕਿ ਪਰਮਾਰਥ ਚ ਚਲਦਿਆਂ ਹੋਇਆਂ ਬਹੁਤ ਸਹਿਣਾ ਪੈਂਦਾ ਹੈ ਬਹੁਤ ਕੁਝ ਫਿਰ ਉਸ ਵਾਹਿਗੁਰੂ ਪ੍ਰਮਾਤਮਾ ਦੀ ਰਹਿਮਤ ਹੁੰਦੀ ਤਾਂ ਹੈ ਪਰ ਪਹਿਲਾਂ ਸਹਿਣ ਸ਼ਕਤੀ ਬਹੁਤ ਜ਼ਿਆਦਾ ਚਾਹੀਦੀ ਹੈ ਸੋ ਇਹ ਸੰਤ ਫਕੀਰ ਇਹ ਚਰਚਾ ਕਰਦੇ ਹਨ ਇਹ ਲੋਗਾ ਸਾਹਮਣੇ ਰੱਖਦੇ ਹਨ ਇਹ ਹੁਣ ਇਨਸਾਨਾਂ ਦੀ ਮਰਜ਼ੀ ਹੈ ਮਨ ਦਾ ਕਿਹੜਾ ਹੈ ਤੇ ਮਨ ਦਾ ਕਿਹੜਾ ਨਹੀਂ ਕਈ ਤਾਂ ਕਹਿੰਦੇ ਜੀ ਇੱਕ ਮਾਰੇਗਾ ਦੋ ਮਾਰਾਂਗੇ ਇੱਟ ਦਾ ਜਵਾਬ ਪੱਥਰ ਦੇਵਾਂਗੇ ਅਸੀਂ ਘਟੇ ਕਿਸੀ ਨਾਲ ਸੋ ਉਹਨਾਂ ਦੀ ਭਾਵਨਾ ਹੈ ਪਰ ਸੰਤ ਫਕੀਰ ਕਦੇ ਕਿਸੇ ਨੂੰ ਇਹ ਸਿੱਖਿਆ ਨਹੀਂ ਦਿਆ ਕਰਦੇ ਗੁਰੂ ਪਿਤਾ ਦੀ ਪੋਤੇ ਉਹਦੇ ਪਰ ਬਹਿਮਤ ਲਾਹੀ ਸੀ आओ गुरु पिता जी उसमत आई तिरदी सी, सी। जिंदगी जोना कित आए है पशु ब्रती आदिवासी इंसान बनाए है, है। ਪਾਸੂ ਵਰਤੀ ਆਦਬਾਸੀ ਬਹੁ ਵੇ ਦੀ ਸ਼ਰਾਬ ਪੀਂਦੇ ਪੀ ਕੇ ਉਹ ਲੜਦੇ ਸੀ ਰੋਜ਼ ਰਾਜਨਾਰੇ ਦੇ ਕਾਤਲਿਓ ਕਰਦੇ ਸੀ ਸਤਗੁਰ ਦੀ ਨજર ਸਭ ਲੀ ਆਉ ਗੁਰੂ ਦੀ ਨજર ਸਭ ਲੀ ਬੰਦੇ ਬੜਾਏ ਐ ਪਾਸੂ ਵਰਤੀ ਆਦਬਾਸੀ ਇਨਸਾਨ ਬਣਾਏ ਐ ਪਾਤੂ ਬਿਰਤੀ ਆਦਬਾਸੀ ਅਟਾ ਨੀਰਾ ਲੀੜੇ ਕੱਪੜਾ ਦਾ ਢੇਰ ਲਗਾਇਆ ਸੀ ਸੈਂਟਰ ਦੇ ਵਿੱਚ ਅੱਖ ਕੇ ਪੈਰਾ ਲਗਾਇਆ ਸੀ ਸੱਤਤੀ ਚੜਕੇ ਰੱਖੇ ਧਿਆਨ ਲਗਾਈ ਜੀ ਪਾਤੂ ਬਿਰਤੀ ਆਦਬਾਸੀ ਅਰਸਾਨ ਬਣਾਈ ਜੀ ਪਸੂ ਬਿਰਤੀ ਆਦਵਾਸੀ ਰਾਤ ਨੂੰ ਆਣ ਸ਼ਰਾਬੀ ਕੇਰਾ ਆਪਉਂਦੇ ਐ ਤੀਰ ਤਲ ਬਾਰ ਨਿਸ਼ਾਨੇ ਭਗਤਾਂ ਤੇ ਲਾਉਂਦੇ ਐ ਤੀਰ ਪੱਥਰ ਡਾਲੇ ਮਾਰ ਕੇ ਸ਼ੋਰ ਮਚਾਏ ਜੀ ਪਸੂ ਬਿਰਤੀ ਆਦਵਾਸੀ ਬੰਦੇ ਇਨਸਾਨ ਬਣਾਈ ਜੀ ਪਸ਼ੂ ਵਰਤੀ ਆਦਬਾਸੀ ਪਹਿਰੇਦਾਰ ਸ਼ਕਤ ਦੇ ਨਾਲ ਚਿਮਕ ਕੇ ਅੱਲਾ ਅੱਲਾ ਕਰਦੇ ਐ ਸਹਾ ਸੰਗ ਦੀ ਪਹਿਰੇਦਾਰ ਫਿਰ ਸ਼ਕਤ ਦੇ ਨਾਲ ਹੀ ਚਿਮਕਗੇ ਗੁਰੂ ਬਿਦਾਂ ਨੂੰ ਯਾਦ ਕਰਦੇ ਵੀ ਸੱਚੇ ਬਾਦਸ਼ਾਹ ਰਖ ਹਣ ਅੱਲਾ ਅੱਲਾ ਕਰਦੇ ਐ ਲਾੜੇ ਲਾਉਂਦੇ ਐ ਪਏ ਜਾਰ ਛੱਤ ਦੇ ਨਾਲ ਚਿਪਕੇ ਅੱਲਾ ਅੱਲਾ ਕਰਦੀ ਐ ਨਾਰੇ ਤੇ ਨਾਰਾ ਲਾਉਂਦੇ ਸਿਵਰ ਨਬੀ ਕਰਦੇ ਐ ਬਾਪੂ ਜੀ ਜਾਨ ਬਚਾਬੋ ਆਉ ਬਾਪੂ ਜੀ ਜਾਨ ਬਚਾਬੋ ਅਰਦਾਸ ਲਗਾਏ ਜੀ ਪਾਸੂ ਬਿਰਤੀ ਆਦ ਬਾਸੀ ਅਨਸਾਨ ਬਣਾਏ ਜੀ ਪਾਤੂ ਬਰਤੀ ਆਦਬਾਸੀ ਕਾੜ-ਕਾੜ ਦੀ ਬਾਜ ਆਵੇ ਨਾજર ਨਾ ਆਵੇ ਜੀ ਤੀਰ ਚਲ ਬਾਰ ਡਾੜਾ ਕਿੱਧਰ ਨੂੰ ਜਾਵੇ ਜੀ ਸਾਥ ਸੰਗ ਦੀ ਕਾੜ-ਕਾੜ ਦੀ ਆਵਾਜ਼ ਹੀ ਹੁੰਦੀ ਹੈ ਖੜਕਾਦਾ ਸੁਣਦਾ ਪਰ ਉਹਨਾਂ ਦੇ ਕੋਲੇ ਹੀ ਨਹੀਂ ਜਾਂਦਾ ਬਾਅਦ ਸੁਣਦੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਡੜਾ ਕਿੱਧਰ ਜਾਂਦਾ ਹੈ ਪੱਥਰ ਕਿੱਧਰ ਜਾਂਦਾ ਹੈ ਤੀਰ ਕਿੱਧਰ ਜਾਂਦਾ ਹੈ ਐਨੀ ਪਤਾ ਵੀ ਗੁਰੂ ਬੇਦਾ ਜੀ ਰਾਖੀ ਕਰਦਾ ਉਹ ਤਾਂ ਚਾਰ ਚੱਪੇ ਨੂੰ ਰੋਕੀ ਜਾਂਦਾ ਤੁਸੀਂ ਅਰਦਾਸਾਂ ਤਾਂ ਕਰੀ ਜਾਂਦੇ ਹੋ ਅਰਦਾਸ ਥੋੜੀ ਸੁਣ ਲਿਓ ਤਾਂ ਹਾਜ਼ਰ ਨਾਜ਼ਰ ਹੈ ਉਹ ਰੋਕੀ ਜਾਂਦਾ ਥੋੜੀ ਜੀ ਪਤਾ ਲੱਗ ਗਈ ਡੜਾ ਕਿੱਧਰ ਜਾਂਦਾ ਤਲਵਾਰ ਕਿੱਧਰ ਜਾਂਦੀ ਉਹ ਤਾਂ ਉੱਥੇ ਹੀ ਰੋਕੀ ਜਾਂਦਾ ਰਸਤੇ ਦੀ ਕਾੜ ਕਾੜ ਦੀ ਬਾਜ ਆਵੇ ਨਾਜ਼ਰ ਨਾ ਆਵੇ ਜੀ ਤੀਰ ਤਲਵਾਰ ਡੜਾ

ਖ ਰਬੀ ਕਬਾਬੀ ਆਏ ਔਰ ਨਾਚੋਰ ਮਾਜਾਇਸੀ ਸੇਵ ਕਹਿ ਰਾਸਣ ਲੈ ਕੇ ਕਰ ਔਰਨਾਂ ਦੇ ਜਾਏ ਜੀ ਪਸੂ ਬਿਰਤੀ ਆਦਬਾਸੀ ਬੰਦੇ ਬਣਾਏ ਜੀ ਪਸੂ ਬਿਰਤੀ ਆਦਬਾਸੀ ਅਰਸਾਨ ਬਣਾਏ ਜੀ ਪਸੂ ਬਿਰਤੀ ਆਦਬਾਸੀ ਰਸਣ ਪਾਣੀ ਬੇਖ ਸ਼ਰਾਬੀ ਹਰਾਨ ਹੋ ਜਾਂਦੇ ਐ ਗੁਰੂ ਪਿਤਾ ਤੋਂ ਮਾਫੀ ਮੰਗਦੇ ਰੋਂਦੇ ਕਰ ਲਾਂਦੇ ਐ ਔਰ ਰਸਣ ਪਾਣੀ ਬੇਖ ਸ਼ਰਾਬੀ ਹਰਾਨ ਹੋ ਜਾਂਦੇ ਐ ਗੁਰੂ ਪਿਤਾ ਤੋਂ ਮਾਫੀ ਮੰਗਦੇ ਰੋਂਦੇ ਪਸਤਾਂਦੇ ਐ ਗੁਰੂ ਪਿਤਾ ਨੇ ਮਾਫੀ ਦੇ ਕੇ ਆਹ ਗੁਰੂ ਪਿਤਾ ਨੇ ਮਾਫੀ ਦੇ ਕੇ ਗਲੇ ਲਗਾਈ ਐ ਐਨੂੰ ਕਹਿੰਦੇ ਬ੍ਰਹਮ ਗਿਆਨੀ ਬ੍ਰਹਮ ਗਿਆਨੀ ਸਦਾ ਨਿਰਲੇਪ ਉਹਨੂੰ ਇੱਕੋ ਹੀ ਹੰਦ ਸਰਗੋਲ ਉਹਨੇ ਡਲੇਵਾਰੇ ਜਿੰਨਾ ਕੁਛ ਕਰਿਆ ਪਰ ਸਧਾਰਨ ਤਾਂ ਉਹਨਾਂ ਵੀ ਗਏ ਸੀ ਨਾ ਤੇ ਗੁਰੂ ਪਿਤਾ ਨੇ ਸਾਰੇ ਨੂੰ ਗਲੇ ਨਾਲ ਲਾ ਲਿਆ ਜਦੋਂ ਉਹਨੇ ਅਹਿਸਾਸ ਕੀਤਾ ਮਾਫੀ ਮੰਗੀ ਰੋਣ ਕਰਾਉਣ ਲੱਗੇ ਤਾਂ ਫਿਰ ਗੁਰੂ ਪਿਤਾ ਜੀ ਉਹਦੀ ਮਾਫੀ ਦੇ ਦਿੱਤੀ ਫਿਰ ਪਿਤਾ ਜੀ ਕਿਹੜਾ ਦੇਰ ਲਾਉਂਦੇ ਨੇ ਜੇ ਬੰਦਾ ਸਾਸ ਕਰ ਲੈ ਆ ਜਿਹੜੀ ਗਜ਼ਾਰ ਕਮੇਟੀ ਫਿਰਦੀ ਜੇ ਹਾਲੇ ਵੀ ਸਾਹਸ ਕਰ ਲੈਣ ਹੋ ਸਕਦਾ ਪਿਤਾ ਜੀ ਮਾਫੀ ਦੇ ਕੇ ਗੜੇ ਲਾ ਦੇਣ ਨਹੀਂ ਫਿਰ ਆਉਣ ਵਾਲਾ ਸਮਝ ਦਿੱਸੂ ਜਾਂ ਗੁਰੂ ਪਿਤਾ ਜੀ ਨੂੰ ਪਤਾ ਹੈ ਬੇਨਾਂ ਦਾ ਕੀ ਹਾਲ ਹੋਣਾ ਗੁਰੂ ਪਿਤਾ ਨੇ ਮਾਫੀ ਦੇ ਕੇ ਗੜੇ ਲਗਾਏ ਪਾਥੂ ਬਿਰਤੀ ਆਦਵਾਸੀ ਅਰਸਾਂ ਬਣਾਈ ਐ ਸਾਰਿਆਂ ਨੂੰ ਰਸਣ ਦੇ ਕੇ ਬੰਦੇ ਬਣਾਇਆ ਹੈ ਗੁਰੂ ਪਿਤਾ ਨੇ ਰਾਖਾ ਨੂੰ ਗੋਦ ਬਹਾਇਆ ਹੈ ਗੁਰੂ ਪਿਤਾ ਨੇ ਰਾਖਾ ਨੂੰ ਲੰਗ ਤਣੰਗੇ ਫੇਰ ਦੇ ਨੂੰ ਬਸਤਰ ਤਾਜੇ ਪਹਿਨਾਈ ਐ ਲੰਗ ਤਣੰਗੇ ਫੇਰ ਦੇ ਨੂੰ ਬਸਤਰ ਤਾਜੇ ਪਹਿਨਾਈ ਐ ਪਾਸੂ ਬਿਰਤੀ ਆਦਬਾਸੀ ਇਨਸਾਨ ਬਣਾਇਆ ਐ ਪਾਸੂ ਬਿਰਤੀ ਆਦਬਾਸੀ 70 ਸਾਲਲੇ ਬੁੱਢੇ ਨੂੰ ਬਾੜ ਮੜਕੇ ਨਾ ਮਾਇਆ ਹੈ ਬੁੱਢੇ ਨੇ ਹਾਲ ਖੋਲ ਕੇ ਸੱਚ ਬਤਾਇਆ ਹੈ ਸਾਦੀ ਵੇਲੇ ਬਸਤਰ ਪੈਨੇ ਅੱਜ ਪਹਿਨਾਈ ਐ ਪਸ਼ੂ ਵਰਤੀ ਆਦਬਾਸੀ ਇਨਸਾਨ ਬਣਾਏ ਐ ਪਸ਼ੂ ਵਰਤੀ ਆਦਬਾਸੀ ਪਹਿਣਾ ਨੂੰ ਢੰਗ ਜਿਹਾ ਹੁਣ ਦਾ ਪਹਿਣਾ ਸਖਾਇਸੀ ਆਓ ਪਹਿਣਾ ਨੂੰ ਢੰਗ ਜਿਹਾ ਹੁਣ ਦਾ ਪਹਿਣਾ ਸਖਾਇਸੀ ਖੇਸਦਰਿਆ ਕਿੱਦਾਂ ਬੁਣਨਾ ਖੋਲ ਸੜਾਇਆ ਸੀ ਬੱਲੇ ਫਿਰਦੇ ਕੰਮ ਲੱਗ ਗਏ ਆਓ ਬੱਲੇ ਫਿਰਦੇ ਕੰਮ ਲੱਗ ਗਏ ਸ਼ੌਕਰ ਮਨਾਈ ਐ ਪਸ਼ੂ ਵਰਤੀ ਆਦਬਾਸੀ ਬੰਦੇ ਇਨਸਾਨ ਬਣਾਈ ਐ ਪਸ਼ੂ ਵਰਤੀ ਆਦਬਾਸੀ ਕੱਚਾ ਮਾਸ ਖਾਂਦੇ ਖਾਂਦੇ ਬਣ ਗਏ ਸ਼ਾਕਾਹਾਰੀ ਐ ਸਤਗੁਰ ਦੀ ਨજર ਸਬੱਲੀ ਉਹਨਾਂ ਤੇ ਮਾਰੀ ਐ ਇਹ ਵੀ ਸਾਨੂੰ ਗੱਲ ਦੱਸਣ ਜੋਗ ਐ ਵੀ ਇਹ ਮਾਸ ਕਾਂਦੇ ਹੁੰਦੇ ਵਿਆਹੀ ਬਾਤ ਬੈ ਲੈਣ ਦੇ ਕੁੜੀ ਨੂੰ ਵਿਝਾ ਕੇ ਰਹਿ ਜਾਂਦੇ ਫਿਰ ਇਹਨਾਂ ਦੇ ਬੱਚੇ ਹੁੰਦੇ ਕਈ ਬੱਚੇ ਹੋਇਆ ਤਾਂ ਫਿਰ ਇਹ ਵਿਆਹ ਲਾਉਂਦੇ ਹੁੰਦੇ ਜਦੋਂ ਵਿਆਹ ਲਾਉਂਦੇ ਹੁੰਦੇ ਕੱਚੇ ਮਾਸ ਦਾ ਮਿਰਬਾ ਤਾਂ ਪਾਇਆ ਦੇ ਕੇ ਆਲੇ ਕੋਲੇ ਬੂਰੇ ਇੰਤਜ਼ਾਮ ਕੀਤਾ ਹੁੰਦਾ ਪੂਰਾ ਠੀਕ ਐ ਨਾ ਕੀਤਾ ਹੁੰਦਾ ਤਾਂ ਉਹਨਾਂ ਦੀ ਭੈਸ ਮਾਰ ਕੇ ਹੀ ਖਾ ਜਾਂਦੇ ਕੱਤੀ ਖਾ ਜਾਂਦੇ ਸੀ ਸਾਧ ਸੰਗ ਦੀ ਐਡੇ ਸਭ ਦੇ ਰਾਖਸ਼ ਬਿਰਤੀ ਵਾਲੇ ਸੀਗੇ ਪਸ਼ੂਆਂ ਨੂੰ ਵੀ ਵੱਧ ਬਿਰਤੀ ਭੈੜੀ ਸੀ ਉਹ ਬੰਦੇ ਬਣਾਏ ਗੁਰੂ ਪਿਤਾ ਜੀ ਨੇ ਨજર ਸਬੰਦੀ ਪਾ ਕੇ ਕੱਚਾ ਮਾਸ ਖਾਂਦੇ ਖਾਂਦੇ ਬਣ ਗਏ ਸ਼ਾਕਾਹਾਰੀ ਐ ਸਤਿਗੁਰੂ ਜੀ ਨજર ਸਬੰਦੀ ਔਰ ਨਾਤੇ ਮਾਰੀ ਐ ਆਦਬਾਸੀ ਕੜਮ ਕਬੀਲਾ ਆਓ ਆਦਬਾਸੀ ਕੜਮ ਕਬੀਲਾ ਹੋਸ਼ ਮੇ ਆਏ ਐ ਪਸ਼ੂ ਵਰਤੀ ਆਦਬਾਸੀ ਇਨਸਾਨ ਬਣਾਏ ਐ ਪਸ਼ੂ ਵਰਤੀ ਆਦਬਾਸੀ ਪਸ਼ਮਾ ਤੋਂ ਬੰਦੇ ਬਣ ਕੇ ਖੁਸ਼ੀ ਮਨਾਉਂਦੇ ਐ ਸਾਂਗਦੇ ਪਸ਼ਮਾ ਤੋਂ ਬੰਦੇ ਬਣ ਕੇ ਕੋਹੀ ਮਨਉ ਦੇ ਸਤਗੁਰ ਦਾ ਸ਼ਕਰਨ ਲੈ ਕਰਦੇ ਫੁੱਲੇ ਨਹੀਂ ਸਮਉ ਦੇ ਅਠਵੇਂ ਲੇਲਾ ਸ਼ੇਨਸ਼ਾ ਆਉ ਅਠਵੇਂ ਲੇਲਾ ਸ਼ੇਨਸ਼ਾ ਵਾਪਸ ਮੁੜ ਆਈ ਐ ਪਸੂ ਵਰਤੀ ਆਦਬਾਸੀ ਅਨਸਾਨ ਬਣਾਏ ਐ ਪਸੂ ਵਰਤੀ ਆਦਬਾਸੀ ਸ਼ਾਨ ਸ਼ਾਹੀ ਕਿਰਪਾ ਹੋਈ ਸਾਧ ਸੰਗ ਦੀ ਇਹ ਦੁਗਾ ਵੀ ਆਪਾਂ ਇਹ ਆਸਵਾਸੀਆਂ ਵਾਲੀ ਹੋਰ ਵੀ ਪਾਵਾਂਗੇ ਕਿਰਪਾ ਕਰੀ ਸਤਿਗੁਰ ਨੇ ਤੇ ਹੁਣ ਆਪਾਂ ਗੁਰੂ ਗਦਾ ਜੀ ਆਨ ਬਾਨ ਛਾਨ ਸਾਰੀ ਦੁਨੀਆ ਵਿੱਚ ਉੱਚੀ ਚੱਕੜੀਆਂ ਜੀ ਤਾਂ ਤਨ ਸਤਿਗੁਰੂ ਤੇਰਾ ਹੀ ਆਸਰਾ